ਇੱਕ ਪਾਸੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਤੇ ਦੂਜੇ ਪਾਸੇ ਕਿਸਾਨਾਂ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਧਰਨਿਆਂ ਦਾ ਦੌਰ। ਅੰਮ੍ਰਿਤਸਰ ਦੇ ਕੱਥੂਨੰਗਲ ਟੂਲ ਪਲਾਜ਼ੇ ਤੇ ਮੌਜੂਦ ਹੈ। ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਕੱਥੂਨੰਗਲ ਟੂਲ ਪਲਾਜ਼ੇ ਦੀਆਂ ਦਿਖਾ ਦਿੰਦੇ ਹਾਂ, ਜਿੱਥੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਕੱਥੂਨੰਗਲ ਟੋਲ ਪਲਾਜ਼ਾ ਪੂਰਨ ਤੌਰ ਤੇ ਬੰਦ ਕੀਤਾ ਹੋਇਆ। ਸਾਰੇ ਆਉਣ ਜਾਣ ਵਾਲੇ ਰਸਤੇ ਜਿਹੜੇ ਆ ਕਿਸਾਨਾਂ ਦੇ ਵੱਲੋਂ ਬੰਦ ਕੀਤੇ ਹੋਏ ਨੇ। ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਪ੍ਰੋਪਰ ਤੌਰ ਤੇ ਅੱਜ ਘੇਰਿਆ ਹੋਇਆ। ਤਾਂ ਕੱਥੂਨੰਗਲ ਟੂਲ ਪਲਾਜ਼ੇ ਤੇ ਮੌਜੂਦ ਹਾਂ, ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ ਨੇ। ਨੰਗਲੀ ਸਾਹਿਬ, ਕੀ ਮੁੱਦਾ ਹੈ? ਅੱਜ ਫੇਰ ਟੂਲ ਪਲਾਜ਼ਾ ਜਿਹੜਾ ਵੱਡੇ ਪੱਧਰ ਤੇ ਜਾਮ ਕੀਤਾ ਹੋਇਆ ਜੀ।
ਇਹ ਸਾਡੇ ਜਿਹੜਾ ਅਸੀਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਲੜ ਰਹੇ ਹਾਂ ਵੀ ਆਬਾਦਕਾਰ ਜਿਹੜੇ ਕਿਸਾਨ ਆ, ਉਹਨਾਂ ਦੀਆਂ ਜ਼ਮੀਨਾਂ ਨੂੰ ਲੈ ਕੇ ਸਰਕਾਰ ਜਿਹੜੀ ਆ ਹਮੇਸ਼ਾ ਵਾਅਦਾ ਖਿਲਾਫੀ ਕਰਦੀ ਆ। ਸਰਕਾਰ ਦੇ ਵਾਅਦਾ ਖਿਲਾਫੀ ਦੇ ਰੋਸ ਦੇ ਵਿੱਚ ਇਹ ਆ, ਸਰਕਾਰ ਨੂੰ ਕਿਸੇ ਗੱਲ ਦੀ ਸਮਝ ਨਹੀਂ ਆ ਰਹੀ ਵੀ ਕਿਸ ਤਰ੍ਹਾਂ ਜਿਹੜਾ ਅੱਜ ਵੱਡੇ ਪੱਧਰ ਦੇ ਉੱਤੇ ਪਰਾਲੀ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਆ, ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ ਵਾ। ਸਾਡੇ ਅੰਮ੍ਰਿਤਸਰ ਦੇ ਡੀਸੀ ਮੈਡਮ ਜਿਹੜੇ ਵੱਡੀ ਪੱਧਰ ਦੇ ਉੱਤੇ ਜਿਹੜੇ ਆ ਕਿਸਾਨਾਂ ਦੇ ਦੁਆਲੇ ਡੰਡਾ ਲੈ ਕੇ ਹੋਏ ਆ ਕਿ ਕਿਸ ਤਰ੍ਹਾਂ ਵੀ ਇਹਨਾਂ ਦੇ ਜਿਹੜੇ ਲਾਇਸੈਂਸ ਨਹੀਂ ਬਣਦੇ ਨੇ, ਇਹਨਾਂ ਦੀਆਂ ਰੈੱਡ ਐਂਟਰੀਆਂ ਕਰੋ। ਜਿੰਨਾ ਵੀ ਖੇਤੀਬਾੜੀ ਮਹਿਕਮਾ ਸਾਰਾ ਇਕੱਲੇ ਇਕੱਲੇ ਪਿੰਡ ਦੇ ਵਿੱਚ ਤੁਰਿਆ ਫਿਰਦਾ ਵਾ, ਪਰ ਨਾਲ ਜਿਹੜੀਆਂ ਸਾਡੀਆਂ ਮੰਗਾਂ ਵਾ ਕਿ ਸਾਡੀਆਂ ਜਿਹੜੀਆਂ ਕੱਚੀਆਂ ਜ਼ਮੀਨਾਂ ਉਹਨਾਂ ਨੂੰ ਪੱਕੀਆਂ ਕਰੋ, ਉਹਦੇ ਸਬੰਧ ਵਿੱਚ ਅਸੀਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਸਾਡਾ ਫਿਰੋਜ਼ਪੁਰ ਦੇ ਵਿੱਚ ਧਰਨਾ ਚੱਲ ਰਿਹਾ, ਉਹਦੇ ਵਿੱਚ ਸਰਕਾਰ ਦਾ ਕੋਈ ਧਿਆਨ ਨਹੀਂ, ਜਦੋਂ ਕਿ ਸਰਕਾਰ ਦੇ ਨਾਲ ਕਈ ਮੀਟਿੰਗਾਂ ਹੋ ਗਈਆਂ ਇਸ ਗੱਲ ਨੂੰ ਲੈ ਕੇ ਕਿ ਸਾਡੀਆਂ ਜਿਹੜੀਆਂ ਕੱਚੀਆਂ ਜ਼ਮੀਨਾਂ ਉਹਨਾਂ ਦੇ ਮਾਲਕਾਨਾ ਹੱਕ ਮਿਲਣੇ ਚਾਹੀਦੇ ਆ, ਜੁਮਲਾ ਮਾਲਕਾਨਾ ਦੀਆਂ ਜ਼ਮੀਨਾਂ ਦੇ ਸਾਨੂੰ ਹੱਕ ਮਿਲਣੇ ਚਾਹੀਦੇ ਆ। ਪਰ ਉੱਥੇ ਵੱਡੀ ਪੱਧਰ ਤੇ ਜਿਹੜੀ ਸਰਕਾਰ ਵਾ ਉਹ ਸਾਡੇ ਨਾਲ ਧੱਕੇਸ਼ਾਹੀ ਕਰਕੇ ਸਾਡੇ ਸਾਥੀ ਜਿਹੜੇ ਧਰਨਾ ਦੇ ਰਹੇ ਆ, ਜਿਨ੍ਹਾਂ ਨੇ ਮਰਨ ਵਰਤ ਰੱਖਿਆ ਵਾ, ਉਹਨਾਂ ਨੂੰ ਮਰਨ ਵਰਤ ਤੋਂ ਚੁੱਕ ਕੇ ਉਹਨਾਂ ਨੂੰ ਖਾਮਖਾ ਕਦੀ ਕਿਸੇ ਹਸਪੀਟਲ, ਕਦੀ ਕਿਸੇ ਹਸਪੀਟਲ ਖੜ ਕੇ ਉਹਨਾਂ ਦੀ ਜਿਹੜੀ ਜਾਨ ਦੇ ਨਾਲ ਖਿਲਵਾੜ ਕਰ ਰਹੇ ਆ, ਉਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਜਿਹੜਾ ਇਹ ਟੋਲ ਪਲਾਜ਼ਾ ਮੁਕੰਮਲ ਤੌਰ ਤੇ ਬੰਦ ਕੀਤਾ।
ਪਰਾਲੀ ਸਾੜਨ ਨੂੰ ਲੈ ਕੇ ਡੀਸੀ ਸਾਹਿਬ ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ, ਪਰ ਉੱਤੇ ਪਰਚੇ ਵੀ ਕੱਟੇ ਜਾ ਰਹੇ ਨੇ। ਉਸ ਮੁੱਦੇ ਨੂੰ ਲੈ ਕੇ ਵੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਇਹ ਗੱਲ ਅਸੀਂ ਅੱਜ ਵੀ ਬੜੀ ਵੱਡੀ ਪੱਧਰ ਤੇ ਕਰਦੇ ਹਾਂ ਕਿ ਡੀਸੀ ਸਾਹਿਬ ਕਹਿ ਰਹੇ ਆ ਵੀ ਜਿਹੜਾ ਸਾਡਾ ਇੱਥੋਂ ਦਾ ਇਹ ਆਪਣੇ ਉੱਪਰ ਸਿਸਟਮ ਚੱਲਦਾ ਵਾ, ਸਿਸਟਮ ਤਹਿਤ ਅਸੀਂ ਪਰਚੇ ਕੱਟਣ ਡਏ ਆ ਕਿ ਜੋ ਵੀ ਇੱਥੋਂ ਆ ਰਿਹਾ। ਪਰ ਸਾਡੀ ਸਮਝ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਜਦੋਂ ਆਪਾਂ ਜਿਹੜੀ ਪਰਾਲੀ ਉਹਨੂੰ ਵਿੱਚ ਹੀ ਨੱਪ ਦਿੰਦੇ ਆ ਤੇ ਜਿਹੜੀ ਵੱਡੀ ਪੱਧਰ ਦੇ ਉੱਤੇ ਜਿਹੜੀ ਸਾਡੀ ਉੱਲੀ ਆ ਉਹ ਥੱਲੇ ਜ਼ਮੀਨ 'ਚ ਜਾਂਦੀ ਆ ਤੇ ਮੁੜ ਕੇ ਬਹੁਤ ਵੱਡੀ ਪੱਧਰ ਤੇ ਜਿਹੜੀ ਆ ਕਣਕ ਨੂੰ ਸੁੰਡੀ ਪੈਂਦੀ ਆ। ਪਿਛਲੇ ਲੰਮੇ ਸਮੇਂ 'ਚ ਕਣਕ ਨੂੰ ਸੁੰਡੀਆਂ ਪਈਆਂ, ਜਿਨ੍ਹਾਂ ਦੇ ਰੋਸ ਮੁਜ਼ਾਹਰੇ ਹਮੇਸ਼ਾ ਚੱਲਦੇ ਰਹਿੰਦੇ, ਇਸ ਤਰ੍ਹਾਂ ਰੋਡ ਜਿਹੜੇ ਹਮੇਸ਼ਾ ਜਾਮ ਰਹਿੰਦੇ ਆ। ਪਰ ਉਦੋਂ ਡੀਸੀ ਸਾਹਿਬ ਪਤਾ ਨਹੀਂ ਕਿੱਥੇ ਸੌਂ ਜਾਂਦੇ ਆ। ਪਰ ਜਦੋਂ ਸਾਡੇ ਉੱਤੇ ਪਰਚੇ ਕਰਨੇ ਆ, ਉਦੋਂ ਲਗਾਤਾਰ ਜਿਹੜੇ ਆ ਜ਼ਮੀਨੀ ਪੱਧਰ ਉੱਤੇ ਹਰ ਇੱਕ ਜਿਹੜਾ ਅਧਿਕਾਰੀ ਉਹਨੂੰ ਲਾਇਆ ਵੀ ਕਿਸਾਨਾਂ ਦੇ ਉੱਤੇ ਪਰਚੇ ਦਰਜ ਕਰੋ, ਇਹਦੀ ਨਿਖੇਧੀ ਕਰਦੇ। ਤੇ ਅਸੀਂ ਇਹ ਗੱਲ ਕਹਿੰਦੇ ਵੀ ਸਾਨੂੰ ਕਿੰਨਾ ਵੀ ਸੰਘਰਸ਼ ਕਰਨਾ ਪਵੇ, ਇਹੋ ਜਿਹੇ ਕਾਨੂੰਨ ਜਿਹੜੇ ਕਿਸਾਨਾਂ ਨੂੰ ਮਾਰੂ ਤਰੀਕੇ ਨਾਲ ਲਾਗੂ ਕਰਨਾ ਚਾਹੁੰਦੇ, ਇਹ ਨਹੀਂ ਕਰਨ ਦੇਵਾਂਗੇ।
ਜੀ ਪ੍ਰਧਾਨ ਜੀ, ਪੂਰਨ ਤੌਰ ਤੇ ਤੁਸੀਂ ਟੂਲ ਪਲਾਜ਼ਾ ਜਾਮ ਕੀਤਾ ਹੋਇਆ, ਜੰਮੂ ਨੂੰ ਜਾਣ ਵਾਲਾ ਜਿਹੜਾ ਉਹ ਰਸਤਾ ਵਾ, ਕਾਫੀ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ।
ਇਹ ਸਰਕਾਰ ਦੇ ਹੱਥ ਵਿੱਚ ਗੇਂਦ ਆ ਜੀ। ਵੇਖੋ, ਅਸੀਂ ਜਿਹੜਾ ਉੱਥੇ ਲਗਾਤਾਰ ਜਿਹੜਾ ਵਾ ਨਾ, ਉੱਥੇ ਆਪਣਾ ਲਗਾਤਾਰ ਜਿਹੜਾ ਵਾ ਫਿਰੋਜ਼ਪੁਰ ਦੇ ਵਿੱਚ ਡੀਸੀ ਦਫ਼ਤਰ 2 ਦਿਨ ਘੇਰੀ ਰੱਖਿਆ ਵੀ ਸਾਡਾ ਜਿਹੜਾ ਇਹ ਕੱਚੀਆਂ ਜ਼ਮੀਨਾਂ ਦਾ ਮਸਲਾ ਹੈ ਹੱਲ ਕਰੋ, ਪਰ ਸਰਕਾਰ ਨੇ ਉਹਦੇ ਉੱਤੇ ਕੋਈ ਹੱਲ ਨਹੀਂ ਕੀਤਾ। ਕੋਈ ਹੱਲ ਨਾ ਕਰਨ ਕਰਕੇ ਜਿਹੜਾ ਮਜਬੂਰਨ ਸਾਨੂੰ ਅੱਜ ਸਾਰੇ ਪੰਜਾਬ ਦੇ ਜਿਹੜੇ ਰੋਡ ਆ ਉਹ ਜਾਮ ਆ, ਪੂਰਾ ਟੋਟਲ ਪੰਜਾਬ ਅੱਜ ਜਾਮ ਆ। ਉਸੇ ਜਾਮ ਦੀ ਲੜੀ ਦੇ ਤਹਿਤ ਇਹ ਜਿਹੜਾ ਸਾਡਾ ਟੋਲ ਪਲਾਜ਼ਾ ਇਹ ਵੀ ਪੂਰਨ ਤੌਰ ਤੇ ਬੰਦ ਆ ਜੀ।
ਖਾਸ ਕਰਕੇ ਕਿ ਤੁਹਾਡੇ ਵੱਡੇ ਆਗੂਆਂ ਦੀ ਡੀਸੀ ਸਾਹਿਬ ਦੇ ਨਾਲ, ਮੁੱਖ ਮੰਤਰੀ ਸਾਹਿਬ ਦੇ ਨਾਲ ਤੈਅ ਨਹੀਂ ਬੈਠ ਰਹੀ, ਦੂਜੇ ਪਾਸੇ ਪੰਚਾਇਤੀ ਚੋਣਾਂ ਸਿਰ ਤੇ ਆ ਗਈਆਂ, ਤਾਂ ਕਰਕੇ ਜਥੇਬੰਦੀਆਂ ਸੜਕਾਂ ਤੇ ਨਹੀਂ ਉਤਰ ਆਈਆਂ?
ਮੈਂ ਇਸ ਤੋਂ ਪਹਿਲਾਂ ਵੀ ਕਈ ਵਾਰੀ ਕਹਿ ਦਿੱਤੀ ਇਹ ਗੱਲ ਕਿ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਤੇ ਐਡਾ ਮੰਦਾ ਹਾਲ ਆ, ਜਿੰਨਾ ਚਿਰ ਤੱਕ ਪੂਰਨ ਚੀਕ ਚਿੰਘਾੜਾ ਪੈ ਨਾ ਜਾਵੇ ਪੰਜਾਬ ਦੇ ਵਿੱਚ, ਓਨਾ ਚਿਰ ਤੱਕ ਮੁੱਖ ਮੰਤਰੀ ਸਾਹਿਬ ਦੀ ਜਾਗ ਨਹੀਂ ਖੁੱਲ੍ਹਦੀ। ਉਹਨਾਂ ਤੇ ਆਏ ਦਿਨ ਸਿਰਫ ਬਦਲੀਆਂ ਕਰਨ ਤੋਂ ਬਗੈਰ ਹੋਰ ਮੁੱਖ ਮੰਤਰੀ ਸਾਹਿਬ ਨੂੰ ਕੋਈ ਕੰਮ ਨਹੀਂ। ਪਤਾ ਨਹੀਂ ਉਹ ਬਦਲੀਆਂ ਨੂੰ ਇਹ ਬਦਲਾਅ ਕਹਿੰਦੇ ਮੇਰੇ ਖਿਆਲ ਦੇ ਨਾਲ। ਆਏ ਦਿਨ ਰੋਜ਼ ਨਿੱਤ ਦਿਹਾੜੀ ਬਦਲੀਆਂ, ਬਦਲੀਆਂ, ਬਦਲੀਆਂ। ਕੋਈ ਅਫਸਰ ਨੂੰ ਕਿਤੋਂ ਦਾ ਜਿੰਨੇ ਚਿਰ ਨੂੰ ਅਗਲਾ ਸੈਟਿੰਗ ਹੁੰਦਾ, ਉਹਨੂੰ ਪਤਾ ਲੱਗਦਾ ਵੀ ਇੱਥੋਂ ਦੇ ਮੁੱਦੇ ਕੀ ਆ, ਓਨੇ ਚਿਰ ਨੂੰ ਅਫਸਰ ਬਦਲ ਜਾਂਦੇ ਆ। ਜਿੰਨੇ ਚਿਰ ਨੂੰ ਕੋਈ ਡੀਸੀ ਕਿਤੇ ਜਾ ਕੇ ਵੇਖਦਾ ਵੀ ਇੱਥੋਂ ਦੇ ਮੁੱਦੇ ਕਿਤੇ ਸਮਝ ਆਉਣਾ, ਤੇ ਉਹਨੂੰ ਡੀਸੀ ਸਾਹਿਬ ਬਦਲ ਜਾਂਦੇ ਆ। ਸਾਡਾ ਫਿਰੋਜ਼ਪੁਰ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਸੀ, ਡੀਸੀ ਸਾਹਿਬ ਦਾ ਦਫ਼ਤਰ 2 ਦਿਨ ਬੰਦ ਰੱਖਿਆ, ਕਿੰਨੇ ਵੱਡੇ ਪੱਧਰ ਤੇ ਲੋਕਾਂ ਨੂੰ ਖੱਜਲ ਖੁਆਰੀ ਹੋਈ ਹੋਊਗੀ, ਪਰ ਉਹਦੇ ਉੱਤੇ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ। ਉਹਦੇ ਵਿੱਚੋਂ ਅਸੀਂ ਇੱਕ ਹਫ਼ਤਾ ਦਿੱਤਾ ਹੈ ਵੀ 24 ਤਰੀਕ ਤੱਕ ਸਾਨੂੰ ਸਰਕਾਰ ਕੋਈ ਨਾ ਕੋਈ ਮੈਸੇਜ ਕਰੇ ਸਾਡੇ ਨਾਲ ਗੱਲਬਾਤ ਲਈ, ਪਰ ਨਹੀਂ ਹੋਇਆ ਤੇ ਫਿਰ ਮਜਬੂਰਨ ਅੱਜ ਸਾਰਾ ਪੰਜਾਬ ਜਾਮ ਕਰਨਾ ਪਿਆ।
ਪ੍ਰਧਾਨ ਜੀ, ਜਦੋਂ ਵੇਖਿਆ ਜਦੋਂ ਧਰਨਾ ਲੱਗ ਜਾਂਦਾ ਫਿਰ ਮਹਿਕਮੇ ਦੇ ਅਫਸਰ ਪਹੁੰਚ ਜਾਂਦੇ ਆ, ਡੀਸੀ ਸਾਹਿਬ ਪਹੁੰਚ ਜਾਂਦੇ ਆ, ਹੋਰ ਅਫਸਰ ਪਹੁੰਚ ਜਾਂਦੇ ਆ, ਪਰ ਜਦੋਂ ਤੁਸੀਂ ਐਲਾਨ ਕਰਦੇ ਹੋ ਉਦੋਂ ਬੈਠ ਕੇ ਕਿਉਂ ਨਹੀਂ ਗੱਲ ਕੀਤੀ ਜਾਂਦੀ? ਕੱਲ੍ਹ ਪੰਧੇਰ ਸਾਹਿਬ ਦੀ ਵੀ ਇਦਾਂ ਹੀ ਹੋਇਆ, ਡੀਸੀ ਸਾਹਿਬ ਜਿਹੜੇ ਆ ਰੇਲਵੇ ਟਰੈਕ ਤੇ ਪਹੁੰਚ ਗਏ।
ਬਿਲਕੁਲ, ਵੇਖੋ ਜੀ, ਸਾਡੇ ਹਾਲਾਤ ਇਹ ਆ ਵੀ ਸਾਡੇ ਕਿਸਾਨ ਜਿਹੜੇ ਆ ਉਹ ਖੁਦਕੁਸ਼ੀਆਂ ਧਰਨਿਆਂ ਦੇ ਵਿੱਚ ਵੀ ਕਰ ਰਹੇ ਆ। ਜਿਹੜਾ ਸਾਡਾ ਖਨੌਰੀ ਮੋਰਚੇ ਦੇ ਵਿੱਚ ਧਰਨਾ ਚੱਲ ਰਿਹਾ, ਸਰਦਾਰ ਗੁਰਮੀਤ ਸਿੰਘ ਬਹੁਤ ਸਿਆਣੇ ਕਿਸਾਨ ਸੀ, ਉਹਨਾਂ ਨੇ ਕੱਲ੍ਹ ਹਰਾਸ ਹੋ ਕੇ ਵੀ ਕਿਸ ਤਰ੍ਹਾਂ ਕੰਗਨਾ ਦੇ ਬਿਆਨ ਆ, ਕਿਸ ਤਰ੍ਹਾਂ ਖੱਟਰ ਦੇ ਬਿਆਨ ਆ ਤੇ ਕਿਸ ਤਰ੍ਹਾਂ ਸਾਡੀ ਸਰਕਾਰਾਂ ਦੀ ਪੋਜੀਸ਼ਨ ਸਾਡੇ ਵਾਸਤੇ, ਹਰਾਸ ਹੋ ਕੇ ਦੁਪਹਿਰੇ ਜਿਹੜਾ 9 ਵਜੇ ਸਵੇਰੇ ਉਹਨਾਂ ਨੇ ਜਿਹੜਾ ਆਪਣੇ ਗਲ 'ਚ ਫਾਹਾ ਪਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਆ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਆ ਸਰਕਾਰ ਨੂੰ ਵੀ ਸਿਵਾਏ ਬਿਆਨਬਾਜ਼ੀ ਦੇ ਧਰਤੀ ਤੇ ਗਰਾਊਂਡ ਤੇ ਆ ਕੇ ਸੱਚਮੁੱਚ ਕਿਸਾਨਾਂ ਦੇ ਮਜ਼ਦੂਰਾਂ ਦਾ ਭਲਾ ਕਰਨ ਵਾਸਤੇ ਨੀਤੀ ਬਣਾਓ, ਨਾ ਕਿ ਸਿਰਫ ਤੇ ਸਿਰਫ ਇਸ਼ਤਿਹਾਰੀ ਬਿਆਨਬਾਜ਼ੀ ਦੇ ਨਾਲ ਤੁਸੀਂ ਆਪਣਾ ਤੇ ਕਿਸਾਨਾਂ ਦਾ ਤੇ ਲੋਕਾਂ ਨੂੰ ਖੱਜਲ ਖੁਆਰੀ ਦੇ ਰਾਹ ਤੋਰੋ ਤੁਸੀਂ। ਇਹ ਸਾਰਾ ਕੁਝ ਸਰਕਾਰ ਦੇ ਹੱਥ ਦੇ ਵਿੱਚ ਹੈ। ਇਹ ਜਿਹੜੀ ਸਾਡੀ ਗੇਂਦ ਆ ਸਰਕਾਰ ਦੇ ਪਾਲੇ 'ਚ ਆ ਵੀ ਉਹ ਕਿਹੜੇ ਤਰੀਕੇ ਨਾਲ ਖੇਡਦੀ ਹੈ।
ਲੱਗਦਾ ਨਹੀਂ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਆਉਣਗੀਆਂ, ਜਿਹੜੇ ਰਾਹਗੀਰ ਕਈ ਹਸਪਤਾਲਾਂ ਦੇ ਵਿੱਚ ਜਾ ਰਹੇ ਨੇ, ਕਈ ਜਿਹੜੇ ਆ ਉਹ ਧਾਰਮਿਕ ਸਥਾਨਾਂ ਦੇ ਗੋਲਡਨ ਟੈਂਪਲ ਜਾਂ ਹੋਰ ਜੰਮੂ ਵਾਲੀ ਸਾਈਡ ਤੇ ਦਰਸ਼ਨ ਦੀਦਾਰ ਕਰਨ ਵਾਸਤੇ ਜਾ ਰਹੇ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜਦੋਂ ਦੇਸ਼ ਦਾ ਰਾਜਾ ਸੌਂ ਜੇ ਤੇ ਫਿਰ ਪਰਜਾ ਜਿਹੜੀ ਅਕਸਰ ਹੀ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ। ਸਾਡੇ ਦੇਸ਼ ਦਾ ਰਾਜਾ ਸੁੱਤਾ ਵਾ, ਜਿਹੜਾ ਇਹ ਕਹਿੰਦਾ ਸੀਗਾ ਕਿ ਸਾਡਾ ਜਿਹੜਾ ਵਾ ਸਾਰਾ ਕੁਝ ਆ, ਇਹ ਇੱਕ ਸਿਸਟਮ ਦੇ ਤਹਿਤ ਚੱਲੂਗਾ, ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਸਰਕਾਰ ਆ ਉਹ ਪਇਆਂ ਤੋਂ ਚੱਲੂਗੀ, ਉਹ ਪਿੰਡਾਂ ਦੀਆਂ ਹਵੇਲੀਆਂ ਤੋਂ ਚੱਲੂਗੀ। ਪਰ ਅੱਜ ਐਡੀ ਵੱਡੀ ਕੁਰਸੀ ਤੇ ਉਹਨੂੰ ਹੁਲਾਰਾ ਨੀਂਦ ਦਾ ਵਾ ਵੀ ਉਹਨੂੰ ਪਤਾ ਹੀ ਨਹੀਂ ਲੱਗਦਾ ਪੂਰੇ ਪੰਜਾਬ 'ਚ ਕੀ ਹੋ ਰਿਹਾ। ਸਾਰੇ ਦਾ ਸਾਰਾ ਪੰਜਾਬ ਜਾਮ ਪਿਆ ਵਾ, ਪਰ ਹਜੇ ਤੱਕ 2 ਘੰਟੇ ਹੋ ਗਏ, ਕੋਈ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਬਿਆਨ ਨਹੀਂ ਆਇਆ, ਨਾ ਮੀਟਿੰਗ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਨੰਗਲੀ ਸਾਹਿਬ, ਇੱਕ ਪਾਸੇ ਝੋਨੇ ਦਾ ਸੀਜ਼ਨ ਚੱਲ ਰਿਹਾ, ਦੂਜੇ ਪਾਸੇ ਪੰਚਾਇਤੀ ਚੋਣਾਂ ਐਲਾਨ ਕਰ ਦਿੱਤਾ, ਕਿਵੇਂ ਦੀ ਵੇਖਦੇ ਹੋ ਸਿਆਸਤ ਪੰਜਾਬ ਦੀ?
ਇਹੋ ਹੀ ਤੇ ਗੱਲ ਵੇਖਣ ਵਾਲੀ ਵੀ ਮੈਨੂੰ ਤੇ ਐਂ ਲੱਗਦਾ ਵੀ ਭਗਵੰਤ ਮਾਨ ਸਾਹਿਬ ਜਿਸ ਤਰ੍ਹਾਂ ਚੁਟਕਲਿਆਂ ਦੀ ਕੈਸਟ ਕੱਢਦੇ ਸੀ, ਇਸੇ ਤਰ੍ਹਾਂ ਇਹ ਚੁਟਕਲਿਆਂ ਦੇ ਵਿੱਚ ਹੀ ਜਿਹੜਾ ਵਾ ਸਾਰੇ ਕੰਮ ਕਰਦੇ ਆ।
ਵੀ ਇੱਕ ਪਾਸੇ ਵੱਡੀ ਪੱਧਰ ਤੇ ਹਜੇ ਲੋਕਾਂ ਨੂੰ ਸਮਝ ਹੀ ਨਹੀਂ ਆ ਰਹੀ, ਲੋਕਾਂ ਕੋਲ ਇਹ ਵੀ ਨਹੀਂ ਡਿਕਲੇਅਰ ਹੋਇਆ ਵੀ ਜਿਹੜੇ ਪਿੰਡ ਜਰਨਲ ਵਾ ਉਹਨਾਂ ਨੇ ਆਪਣੇ ਕਿਸੇ ਨੇ ਮਤਲਬ ਉਹਨਾਂ ਨੂੰ ਬਦਲਾਉਣਾ ਵਾ ਤੇ ਕਿਸੇ ਨੇ ਦੂਜੇ ਰੁਖ ਕਿਸ ਤਰ੍ਹਾਂ ਸਾਰੇ ਬਦਲਣ ਵਾਲਾ ਸਿਸਟਮ ਇਹਨਾਂ ਦਾ ਪਿਆ। ਹਜੇ ਇਹਨਾਂ ਕੋਲ ਢਾਂਚੇ ਤਿਆਰ ਨਹੀਂ ਹੋਏ ਸਾਰਾ ਕੁਝ, ਪਰ ਸਿਰਫ ਝੋਨੇ ਦਾ ਸੀਜ਼ਨ ਕੁਝ ਨਹੀਂ ਪਤਾ। ਇਹ ਪਤਾ ਵਾ ਵੀ ਮਗਰੋਂ ਹਾਈ ਕੋਰਟ ਦਾ ਡੰਡਾ ਚੜਿਆ, ਸੁਪਰੀਮ ਕੋਰਟ ਦਾ ਡੰਡਾ ਚੜਿਆ ਤੇ ਬਸ ਕਰ ਦਿਓ ਚੋਣਾਂ, ਇਲੈਕਸ਼ਨ ਚੋਣਾਂ ਦਾ ਐਲਾਨ ਕਰ ਦਿਓ। ਤੇ ਉਹਦੇ ਵਿੱਚ ਕੀ ਬਣ ਰਿਹਾ, ਪਿੰਡਾਂ ਦੇ ਵਿੱਚ ਕਿੱਡੀ ਵੱਡੀ ਪੱਧਰ ਤੇ ਧੜੇਬੰਦੀ ਹੋਣੀ, ਇਹ ਵੀ ਕੋਈ ਨਹੀਂ ਪਤਾ। ਅਸਲ ਦੇ ਵਿੱਚ ਇਹਨਾਂ ਕੋਲ ਆਪ ਗਰਾਊਂਡ ਲੈਵਲ ਤੇ ਕੁਝ ਨਹੀਂ ਹੈਗਾ, ਆਪਣੀ ਗਰਾਊਂਡ ਲੱਭਦੇ ਲੱਭਦੇ ਲੋਕਾਂ ਨੂੰ ਖੂਹ ਖਾਤੇ 'ਚ ਪਾ ਰਹੇ ਆ।
ਤਾਂ ਇੱਕ ਵਾਰੀ ਤਸਵੀਰਾਂ ਟੂਲ ਪਲਾਜ਼ੇ ਦੀਆਂ ਦਿਖਾ ਦਿੰਦੇ ਆ ਕਿ ਪੂਰਨ ਤੌਰ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜਾ ਆ ਉਹ ਜਾਮ ਕੀਤਾ ਹੋਇਆ। ਕਿਹਾ ਜਾ ਰਿਹਾ ਕਿ ਪਰਾਲੀ ਨੂੰ ਲੈ ਕੇ ਜਿਹੜੇ ਕਿਸਾਨਾਂ ਦੇ ਉੱਤੇ ਮਾਮਲੇ ਦਰਜ ਕੀਤੇ ਜਾ ਰਹੇ ਨੇ, ਹੋਰ ਵੀ ਕਈ ਜਿਹੜੀਆਂ ਸੂਬੇ ਭਰ ਦੀਆਂ ਮੰਗਾਂ ਨੇ। ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਆ ਕਿਤੇ ਨਾ ਕਿਤੇ ਸਰਕਾਰ ਜਿਹੜੀ ਉਹ ਫੇਲ ਹੁੰਦੀ ਨਜ਼ਰ ਆ ਰਹੀ ਆ। ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਵੱਡਾ ਰੋਸ ਜਿਹੜਾ ਕੀਤਾ ਜਾ ਰਿਹਾ ਕਿ ਕਿਤੇ ਨਾ ਕਿਤੇ ਝੋਨੇ ਦਾ ਸੀਜ਼ਨ ਹੈ, ਉਸ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਸਰਕਾਰ ਦੇ ਵੱਲੋਂ ਐਲਾਨ ਜਿਹੜਾ ਉਹ ਕੀਤਾ ਗਿਆ, ਕਿਤੇ ਨਾ ਕਿਤੇ ਸਰਕਾਰ ਦੀ ਬੁਖਲਾਹਟ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿ ਸਰਕਾਰ ਕਿਤੇ ਨਾ ਕਿਤੇ ਡਰੀ ਹੋਈ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਟੂਲ ਪਲਾਜ਼ੇ ਦੀ, ਕੋਈ ਵੀ ਜਿਹੜਾ ਰਸਤਾ ਆ ਉਹ ਚੱਲ ਨਹੀਂ ਰਿਹਾ। ਪ੍ਰੋਪਰ ਤੌਰ ਤੇ ਸਾਰੇ ਰਸਤੇ ਜਿਹੜੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅੱਜ ਕੱਥੂਨੰਗਲ ਟੂਲ ਪਲਾਜ਼ਾ ਆ ਉਹ ਬੰਦ ਕੀਤਾ ਹੋਇਆ। ਤਾਂ ਇੱਥੇ ਤੁਸੀਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਪੰਜਾਬ ਪੁਲਿਸ ਜਿਹੜੀ ਆ ਉਹ ਵੀ ਤੈਨਾਤ ਕੀਤੀ ਹੋਈ ਆ, ਪੁਲਿਸ ਦੇ ਅਫਸਰ ਵੀ ਪਹੁੰਚੇ ਹੋਏ ਨੇ ਤੇ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਉਹ ਮੋਰਚਾ ਲਗਾਤਾਰ ਖੋਲ੍ਹਿਆ ਹੋਇਆ। ਹੁਣ ਵੇਖਦੇ ਹਾਂ ਕਿ ਕਿੰਨਾ ਸਮਾਂ ਜਿਹੜਾ ਇਹ ਧਰਨਾ ਪ੍ਰਦਰਸ਼ਨ ਚੱਲਦਾ ਆ। ਫਿਲਹਾਲ ਪ੍ਰਸ਼ਾਸਨ ਦੇ ਨਾਲ ਜਿਹੜੀ ਆ ਉਹ ਗੱਲਬਾਤ ਹਲੇ ਤੱਕ ਕੋਈ ਨਹੀਂ ਚੱਲੀ। ਤਾਂ ਕਿਸਾਨਾਂ ਦਾ ਕਹਿਣਾ ਕਿ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਗੀਆਂ ਨਹੀਂ ਜਾਣਗੀਆਂ, ਮੰਨੀਆਂ ਨਹੀਂ ਜਾਣਗੀਆਂ, ਓਨਾ ਚਿਰ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।